ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4-5 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਵੈਸੇ ਤਾਂ ਅੱਜ ਮੌਸਮ ਜਿਹੜਾ ਆ ਗਰਮ ਤੇ ਖੁਸ਼ਕ ਬਣਿਆ ਰਹੇਗਾ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ, ਪਰ ਦੁਪਹਿਰ ਬਾਅਦ ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਹੈ ਕਿਉਂਕਿ ਮੌਨਸੂਨ ਦਾ ਸੀਜ਼ਨ ਹੈ। ਸੋ ਇਸ ਲਈ ਚੰਡੀਗੜ੍ਹ ਦੇ ਵਿੱਚ ਹਲਕੇ ਜਿਹੇ ਛਰਾਟੇ ਜਿਹੜੇ ਆ ਲੱਗ ਰਹੇ ਨੇ, ਕਹਿ ਲਈਏ ਕਿ 15-20 ਮਿੰਟ ਵਾਲੇ ਜਿਹੜੇ ਮੀਂਹ ਹੁੰਦੇ ਨੇ ਉਹ ਇਸ ਵੇਲੇ ਦਰਜ ਹੋ ਰਹੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਪਟਿਆਲੇ ਦੇ ਕੁਛ ਖੇਤਰ, ਨਾਭਾ, ਸੰਗਰੂਰ ਔਰ ਸਰਹੰਦ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਮੋਰਿੰਡਾ, ਰੋਪੜ ਔਰ ਮੋਹਾਲੀ ਦੇ ਕੁਛ ਖੇਤਰ ਤੇ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਲੁਧਿਆਣਾ ਦੇ ਕੁਛ ਪੂਰਬੀ ਖੇਤਰ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਦੀਆਂ ਹੋ ਸਕਦੀਆਂ ਨੇ। ਮੀਂਹ ਕੋਈ ਬਹੁਤਾ ਤਕੜਾ ਨਹੀਂ ਹੋਣਾ, ਹਲਕੇ ਤੋਂ ਲੈ ਕੇ ਤੇਜ਼ ਜਿਹੇ ਛਰਾਟੇ 5-7 ਮਿੰਟਾਂ ਵਾਲੇ ਬਹੁਤੀਆਂ ਥਾਵਾਂ 'ਤੇ ਹੋ ਸਕਦਾ, 15-20 ਮਿੰਟਾਂ ਵਾਲੇ ਕੁਛ ਥਾਵਾਂ 'ਤੇ ਦਰਜ ਹੋ ਜਾਣ। ਯਾਨੀ ਕਿ ਕੁੱਲ ਮਿਲਾ ਕੇ ਜਿਹੜਾ ਪੁਆਧ ਖੇਤਰ ਹੈ, ਪੁਆਧ ਖੇਤਰ ਤੋਂ ਲੈ ਕੇ ਪਟਿਆਲਾ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ, ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਸਾਰੇ ਖੇਤਰਾਂ ਦੇ ਵਿੱਚ ਨਹੀਂ, ਇਹਨਾਂ ਜ਼ਿਲ੍ਹਿਆਂ ਦੇ ਕੁਝ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਜਿਹੇ ਛਰਾਟੇ ਦੇ ਆਸਾਰ ਬਣਦੇ ਜਾਪ ਰਹੇ ਨੇ ਆਉਂਦੇ 2-3 ਘੰਟਿਆਂ ਦੇ ਵਿੱਚ। ਕੁਛ ਹੋ ਸਕਦਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੁਛ ਪੱਛਮੀ ਭਾਗਾਂ ਦੇ ਵਿੱਚ ਅਤੇ ਪਠਾਨਕੋਟ ਦੇ ਕੁਛ ਖੇਤਰਾਂ ਦੇ ਵਿੱਚ ਹਲਕੇ ਜਿਹੇ ਝੱਟ ਕਿਤੇ ਲੱਗ ਸਕਦੀ ਹੈ, ਹਲਕੇ 5-7 ਮਿੰਟਾਂ ਵਾਲੇ ਛਰਾਟੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਵੀ ਜਿਹੜਾ ਗਰਜ ਲਿਸ਼ਕ ਨਾਲ ਜਿਹੜਾ ਬੱਦਲ ਬਣਦਾ ਪਿਆ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਔਰ ਜਲੰਧਰ ਦੇ ਕੁਛ ਪੱਛਮੀ ਭਾਗਾਂ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਛ ਖੇਤਰਾਂ ਦੇ ਵਿੱਚ ਹਲਕੇ 5-7 ਮਿੰਟਾਂ ਵਾਲੇ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਇਹ ਜ਼ਿਲ੍ਹੇ ਸਾਫ਼ ਨੇ ਜੀ। ਮੌਸਮ ਇੱਥੇ ਗਰਮ ਤੇ ਖੁਸ਼ਕ ਬਣਿਆ ਹੋਇਆ। ਜੇਕਰ ਇੱਥੇ ਬੱਦਲ ਬਣ ਜਾਂਦਾ ਤੇ ਇੱਥੇ ਵੀ ਛਰਾਟਿਆਂ ਦੇ ਆਸਾਰ ਬਣ ਜਾਣਗੇ ਆਉਂਦੇ ਘੰਟਿਆਂ ਦੇ ਵਿੱਚ। ਉਹਦੀ ਅਸੀਂ ਤੁਹਾਨੂੰ ਲਿਖਤੀ ਪੋਸਟ ਪਾ ਕੇ ਜਾਣਕਾਰੀ ਜਿਹੜੀ ਆ ਸਾਂਝੀ ਕਰ ਦਾਂਗੇ। ਫਿਲਹਾਲ ਪੁਆਧ ਖੇਤਰ ਤੇ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਦੁਆਬੇ ਦੇ ਕੁਝ ਖੇਤਰਾਂ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਹਲਕੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਪਹੁੰਚ ਰਹੇ ਨੇ। ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇਸ ਵੇਲੇ ਛਰਾਟੇ ਲੱਗ ਰਹੇ ਨੇ। ਕੈਥਲ ਜ਼ਿਲ੍ਹਾ, ਕੈਥਲ ਤੋਂ ਥੱਲੇ ਉਤਰਦਾ ਹੋਇਆ ਬੱਦਲ ਪਟਿਆਲੇ ਵੱਲ ਨੂੰ ਐਂਟਰ ਕਰ ਰਿਹਾ ਤੇ ਇੱਥੇ ਵੀ ਹਲਕੇ ਛਰਾਟਿਆਂ ਦੇ ਆਸਾਰ ਬਣ ਗਏ ਨੇ। ਧੰਨਵਾਦ।